ਧੀਣਾ ਵਾਲਿਓ, ਜੇਹੜੀ ਮੈਂ ਤੁਹਾਨੂੰ ਕਿਸ਼ਤੀ ਦੇ ਕੇ ਗਿਆ ਸੀ ਓਦਣ, ਯਾਰ ਉਹ ਤਾਂ ਮੋੜ ਦਿਓ, ਪਾਣੀ ਤੇ ਤੁਹਾਡਾ ਨਿਕਲ ਗਿਆ ਆ। ਦੇਖੋ ਅੱਗੇ ਵੀਡੀਓ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann। ਇੱਕ ਮੈਂ ਖੁਸ਼ਖਬਰੀ ਤੁਹਾਡੇ ਸਾਹਮਣੇ ਲੈ ਕੇ ਆਉਣ ਲੱਗਾ ਆਂ। ਮਿੱਟੀ ਨਾ ਫਰੋਲ ਜੋਗੀਆ, ਨਹੀਂ ਓ ਲੱਭਣੇ ਲਾਲ ਗਵਾਚੇ। ਆਹ ਦੇਖ ਲਓ ਜੀ, ਆਹ ਮਿੱਟੀ ਫਰੋਲੀ ਸੀਗੀ, ਵੀਡੀਓ ਪਾਈ ਸੀਗੀ, ਵੀਡੀਓ ਦਾ ਅਸਰ ਹੋ ਗਿਆ ਆ, ਕੰਮ ਜਿਹੜਾ ਹੋ ਗਿਆ ਆ। ਇੱਥੇ ਤੁਹਾਨੂੰ ਦੋ ਵਾਰੀ ਦੋ ਵੀਡੀਓ ਪਾਈਆਂ ਸੀ, ਦੋਨੀਂ ਵਾਰੀ ਦਿਖਾ ਲਿਆ ਸੀ, ਆਹ ਸੜਕ ਪਾਣੀ ਨਾਲ ਭਰੀ ਪਈ ਸੀ। ਤੇ ਜਿਹੜੇ ਜ਼ਿੰਮੇਵਾਰ ਬੰਦੇ ਆ, ਉਹਨਾਂ ਨੂੰ ਮਾੜਾ ਜਿਹਾ ਹਲੂਣਾ ਦਿੱਤਾ ਸੀ ਵੀ ਭਾਈ ਆਹ ਤੁਹਾਡੀਆਂ ਜ਼ਿੰਮੇਵਾਰੀਆਂ ਆ, ਇਹ ਤੁਸੀਂ ਕਰਨੀਆਂ ਆ। ਸੋ ਉਹ ਆਏ, ਉਹਨਾਂ ਨੇ ਦੇਖਿਆ ਤਾਂ ਕੰਮ ਜੀ ਆ ਧੀਣਾ ਪਿੰਡ ਦੇ ਜਿਹੜੇ ਆਪਣੇ ਵੀਰ ਆ, ਭੈਣਾਂ ਆਪਣੇ ਇੰਨੇ ਤੰਗ ਸੀਗੇ, ਉਹਨਾਂ ਦਾ ਜਿਹੜਾ ਕੰਮ ਆ ਉਹ ਪੂਰਾ ਹੋ ਗਿਆ ਹੈ ਜੀ। ਆਹ ਦੇਖ ਲਓ, ਪਾਣੀ ਹੁਣ ਕਿਤੇ ਵੀ ਹੈ ਨਹੀਂਗਾ। ਇੱਧਰ ਵੀਰ ਆ ਮਾੜਾ, ਮੈਂ ਦਿਖਾ ਦਈਏ। ਆਹ ਦੇਖੋ ਜੀ, ਹੁਣ ਅੱਗੇ ਆ ਬੀਬੀਆਂ ਭੈਣਾਂ ਏਦਾਂ ਲੰਘਦੀਆਂ ਸੀ ਨਾ, ਇੱਧਰ ਆ ਦੇਖ ਲਓ, ਤੇ ਬੋਲ ਕੇ ਲੰਘਦੀਆਂ ਸੀ, ਹੌਲੀ ਹੌਲੀ ਲੰਘਦੀਆਂ ਸੀ, ਡਿੱਗਣ ਦਾ ਡਰ ਸੀ। ਪਰ ਹੁਣ ਦੇਖ ਲਓ, ਚੁੱਪ ਚਪੀਤੇ ਲੰਘਣ ਡਏ ਸਾਰੇ ਜਣੇ, ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ। ਪਰਮਾਤਮਾ ਨੇ ਸੁਣ ਲਈ ਆ ਤੇ ਸਭ ਤੋਂ ਵੱਡੀ ਗੱਲ ਆ ਵੀ ਪ੍ਰਸ਼ਾਸਨ ਨੇ ਸੁਣ ਲਈ ਆ। ਤੇ ਆਹ ਦੇਖੋ ਜੀ, ਆਹ ਹੁਣ ਪੱਕੇ ਕੰਮ ਹੋ ਰਹੇ ਆ। ਇਹ ਕਹਿੰਦੇ ਹੁੰਦੇ ਨਾ ਮੀਡੀਆ ਦੀ ਪਾਵਰ ਕੀ ਹੁੰਦੀ ਆ, ਆਹ ਦੇਖ ਲਓ ਮੀਡੀਆ ਦੀ ਪਾਵਰ, ਇਹ ਮੀਡੀਆ ਦੀ ਪਾਵਰ ਆ ਜੀ। ਆਹ ਦੇਖ ਲਓ ਕਿੱਥੇ ਤੱਕ, ਦੇਖ ਲਓ ਪਾਣੀ ਪਾਣੀ ਹੁੰਦਾ ਸੀ, ਅੱਜ ਇੱਥੇ ਪਾਣੀ ਹੈ ਨਹੀਂਗਾ। ਤੇ ਆਪਣੇ ਬਹੁਤ ਚੈਨਲ ਵਾਲੇ ਵੀ ਆਏ ਸੀਗੇ, ਚਲੋ ਖਬਰਾਂ ਦੇ ਅਸਰ ਹੋਏ ਆ। ਇੱਧਰ ਵੀ ਜਿੰਨੇ ਵੀ ਜਣੇ ਲੰਘਦੇ ਹੁੰਦੇ ਸੀ ਇੱਥੋਂ, ਆਹ ਘਰਾਂ ਦੇ ਬਾਹਰ ਬੀਬੀਆਂ ਭੈਣਾਂ ਦਾ ਲੰਘਣਾ ਔਖਾ ਹੋ ਗਿਆ ਸੀਗਾ ਹਨਾ, ਇਹਨਾਂ ਦੇ ਬੱਚੇ ਬਿਮਾਰ ਹੁੰਦੇ ਪਏ ਸੀ। ਸੋ ਆਹ ਵੋਟਾਂ ਸੀਗੀਆਂ ਤਾਂ ਕਰਕੇ ਇਹ ਕੰਮ ਹੋ ਗਿਆ, ਨਹੀਂ ਤੇ ਇਹ ਮੈਨੂੰ ਨਹੀਂ ਲੱਗਦਾ ਵੀ ਇਹ ਕੰਮ ਹੋਣਾ ਸੀ, ਕਿਉਂਕਿ ਵੋਟਾਂ ਵਿੱਚ ਇਹਨਾਂ ਨੂੰ ਥੋੜਾ ਜਿਹਾ ਜਿੱਦਾਂ ਹਲੂਣਾ ਜਿਹਾ ਵੱਜਦਾ ਹਨਾ, ਵੀ ਹੁਣ ਸਾਨੂੰ ਲੋੜ ਆ, ਅਸੀਂ ਕਿਹੜੇ ਮੂੰਹ ਨਾਲ ਇਹਨਾਂ ਕੋਲ ਜਾਵਾਂਗੇ। ਸੋ ਅਸੀਂ ਟਿਕਾਣੇ ਤੇ ਸੱਟ ਮਾਰੀ ਸੀ, ਸਾਨੂੰ ਪਤਾ ਸੀ ਇਹ ਟਾਈਮ ਆ ਹੁਣ ਸੱਟ ਮਾਰਨ ਦਾ, ਕਿਉਂਕਿ ਸਾਡਾ ਕੋਈ ਹੋਰ ਗਲਤ ਮਕਸਦ ਨਹੀਂ ਸੀ ਕਿਸੇ ਨੂੰ ਬਦਨਾਮ ਕਰਨ ਦਾ। ਸਾਡਾ ਮਕਸਦ ਸੀ ਲੋਕਾਂ ਦਾ ਕੰਮ ਹੋਣਾ ਚਾਹੀਦਾ, ਲੋਕਾਂ ਦਾ ਕੰਮ ਹੋ ਗਿਆ ਆ। ਤੇ ਮੈਂ ਇੱਥੋਂ ਲੰਘਣ ਲੱਗਾ ਸੀ, ਮੈਂ ਕਿਹਾ ਹੁਣ ਤੁਹਾਨੂੰ ਦਿਖਾਲ ਦਈਏ ਵੀ ਆ ਜਿਹੜੇ ਆਪਾਂ ਉਦਣ ਬੇਨਤੀ, ਜਿਹੜੇ ਆਪਾਂ ਉਪਰਾਲਾ ਕੀਤਾ ਸੀ, ਉਹ ਸਿਰੇ ਲੱਗ ਗਿਆ ਆ। ਤੇ ਆ ਥੋੜਾ ਜਿਹਾ ਕੰਮ ਰਹਿ ਗਿਆ ਹੋਣ ਵਾਲਾ, ਪਰ ਪਾਣੀ ਦੀ ਨਿਕਾਸੀ ਜਿਹੜੀ ਸ਼ੁਰੂ ਹੋ ਗਈ ਆ। ਉਹ ਜਿੱਥੇ ਦਾ ਵੀ ਦੇਖ ਲਓ ਅੱਗੇ ਤੱਕ, ਉਹ ਪਾਣੀ ਦੀ ਨਿਕਾਸੀ ਹੋ ਗਈ ਆ। ਧੀਣਾ ਵਾਲੇ ਜਿਹੜੇ ਵਾਸੀ ਆ, ਉਹਨਾਂ ਨੂੰ ਵਧਾਈਆਂ ਦਿੰਨੇ ਆ, ਕਿਉਂਕਿ ਆਹ ਜਿਹੜੇ ਦੁਕਾਨਦਾਰ ਆ ਵਿਚਾਰੇ, ਇਹ ਵੀ ਸੌਖੇ ਹੋ ਜਾਣਗੇ। ਕੋਈ ਇੱਥੇ ਵੀ ਆਉਂਦਾ ਜਾਂਦਾ, ਕੋਈ ਸਮਾਨ ਲੈਣ ਲਈ ਰੁਕ ਜੂਗਾ ਹਨਾ। ਅੱਗੇ ਤੇ ਲੰਘਣਾ ਹੀ ਮੁਸ਼ਕਲ ਹੁੰਦਾ ਸੀ, ਰੁਕਣਾ ਕਿਹਨੇ ਹੁੰਦਾ ਸੀ, ਬੰਦੇ ਇੱਥੇ ਡਿੱਗਦੇ ਹੁੰਦੇ ਸੀ। ਪਰ ਹੁਣ ਇਸ ਖਬਰ ਦਾ ਅਸਰ ਹੋਇਆ, ਕੰਮ ਹੋ ਗਿਆ, ਸਿਰੇ ਲੱਗ ਗਿਆ। ਤੇ ਮੈਂ ਲੰਘਦੇ ਲੰਘਦੇ ਮੈਂ ਕਿਹਾ ਚਲੋ ਤੁਹਾਨੂੰ ਇਹ ਦਿਖਾਲ ਦਈਏ ਵੀ ਖਬਰਾਂ ਦੇ ਜਿਹੜੇ ਅਸਰ ਆ, ਉਹ ਹੋ ਜਾਂਦੇ ਹੁੰਦੇ ਆ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡਾ ਆਪਣਾ Monty Mann ਧੰਨਵਾਦ ਕਰਦਾ ਹਾਂ ਜੀ, ਧੰਨਵਾਦ।